ਮੈਂ ਕੰਮ ਤੇ ਜਾ ਰਹੀ ਸੀ ਤੇ ਜਿਸ ਬੱਸ 'ਚ ਮੈਂ ਬੈਠੀ ਹਾਂ, ਉਹ ਬੱਸ 'ਚ ਬਹੁਤ ਜ਼ਿਆਦਾ ਭੀੜ ਸੀ ਤੇ ਅਲੱਗ-ਅਲੱਗ ਸਟਾਪਸ ਤੇ ਜਾ ਕੇ ਬੱਸ ਦੀ ਭੀੜ ਘਟਦੀ ਗਈ। ਇੱਕ ਸਟਾਪ ਤੇ ਅਸੀਂ ਸਿਰਫ ਪੰਜ ਛੇ ਸਵਾਰੀਆਂ ਰਹਿ ਗਈਆਂ ਤੇ ਉਹਨਾਂ ਦੇ ਵਿੱਚ ਇੱਕ ਮੈਂ ਤੇ ਇੱਕ ਹੋਰ ਲੜਕੀ ਜਿਹੜੀ ਏਸ਼ੀਅਨ ਸੀਗੀ, I think ਉਹ ਨੇਪਾਲ ਤੋਂ ਸੀ। ਤੇ ਅਗਲੇ ਸਟਾਪ ਤੋਂ ਇੱਕ ਸੱਤ ਅੱਠ ਮੁੰਡਿਆਂ ਦਾ ਗਰੁੱਪ ਚੜ੍ਹਿਆ ਬੱਸ ਦੇ ਵਿੱਚ। ਬੱਸ 'ਚ ਐਂਟਰੀ ਕਰਨ ਦੇ ਸਾਰ ਹੀ ਉਹਨਾਂ ਨੇ ਇੰਨੀ ਜ਼ਿਆਦਾ ਨੋਇਸ ਕ੍ਰੀਏਟ ਕਰਨੀ ਸ਼ੁਰੂ ਕਰ ਦਿੱਤੀ। ਬੱਸ ਖਾਲੀ ਹੋਣ ਦੇ ਬਾਵਜੂਦ ਉਹਨਾਂ ਨੇ ਸੀਟਸ ਤੇ ਬੈਠਣ ਦੀ ਬਜਾਏ ਡੋਰ ਦੇ ਅੱਗੇ ਖੜ੍ਹੇ ਹੋ ਕੇ ਉੱਚੀ ਉੱਚੀ ਨੋਇਸ ਕ੍ਰੀਏਟ ਕਰਨੀ ਕੰਟੀਨਿਊ ਰੱਖੀ। ਗਾਲਾਂ ਕੱਢ ਰਹੇ ਸੀ ਜਿਹੜੀਆਂ ਸੁਣੀਆਂ ਨਹੀਂ ਜਾਂਦੀਆਂ, ਉੱਚੀ ਉੱਚੀ ਹੱਸ ਰਹੇ ਸੀ, ਉੱਚੀ ਉੱਚੀ ਗੱਲਾਂ ਕਰ ਰਹੇ ਸੀ। ਉਹਨਾਂ ਨੂੰ ਪਤਾ ਹੀ ਨਹੀਂ ਆ ਵੀ ਉਹ ਕਿਹੜੀ ਦੁਨੀਆ ਤੇ ਆ ਗਏ। ਇੱਕ ਪੋਰਟੁਗੀਜ਼ ਬੀਬੀ ਨੇ ਉਹਨਾਂ ਵੱਲ ਇੱਕ ਵਾਰ ਗੁੱਸੇ ਨਾਲ ਦੇਖਿਆ, ਪਰ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ। ਉਹਨਾਂ ਨੇ ਆਪਣੀ ਇਹ ਜਾਨਵਰਾਂ ਵਾਲੀਆਂ ਹਰਕਤਾਂ ਕੰਟੀਨਿਊ ਰੱਖੀਆਂ। ਫਿਰ ਉਹਨੇ ਡਰਾਈਵਰ ਨੂੰ ਕੰਪਲੇਂਟ ਕੀਤੀ। ਡਰਾਈਵਰ ਨੇ ਇੱਕ ਸਟਾਪ ਤੇ ਜਾ ਕੇ ਬੱਸ ਰੋਕੀ ਤੇ ਉਹਨਾਂ ਨੂੰ ਬਾਹਰ ਕੱਢ ਦਿੱਤਾ। ਕਿੰਨੀ ਸ਼ਰਮ ਵਾਲੀ ਗੱਲ ਆ ਨਾ। ਅਸੀਂ ਕਿਉਂ ਨਹੀਂ ਹਟਦੇ ਇਹ ਜਾਨਵਰਾਂ ਵਾਲੀਆਂ ਹਰਕਤਾਂ ਕਰਨ ਤੋਂ? ਇਹਨਾਂ ਬੇਵਕੂਫ ਲੋਕਾਂ ਦੀ ਵਜ੍ਹਾ ਨਾਲ ਇੱਥੇ ਰੂਲਸ ਪੋਰਟੁਗਲ ਦੇ ਵਿੱਚ ਇੰਨੇ ਜ਼ਿਆਦਾ ਸਟ੍ਰਿਕਟ ਹੋ ਰਹੇ ਆ ਤੇ ਜਿਹੜੇ ਲੋਕ ਵਧੀਆ ਤਰੀਕੇ ਨਾਲ ਵਿਚਰਦੇ ਆ, ਉਹਨਾਂ ਨੂੰ ਵੀ ਉਹ ਪ੍ਰੋਬਲਮਸ ਫਿਰ ਫੇਸ ਕਰਨੀਆਂ ਪੈ ਰਹੀਆਂ ਆ। ਮੈਨੂੰ ਸਮਝ ਨਹੀਂ ਲੱਗਦੀ ਇਹ ਸਾਬਿਤ ਕੀ ਕਰਨਾ ਚਾਹੁੰਦੇ ਆ। ਫਿਰ ਇਹ ਕਹਿੰਦੇ ਆ ਕਿ ਮੈਂ ਏਸ਼ੀਅਨ ਲੋਕਾਂ ਦੇ ਖਿਲਾਫ ਬੋਲਦੀ ਆ। ਇੱਕ ਵੀਰੇ ਨੇ ਮੈਨੂੰ ਲਾਸਟ ਵੀਡੀਓ ਤੇ ਕਮੈਂਟ ਕੀਤਾ ਕਿ ਤੂੰ ਏਸ਼ੀਅਨ ਲੋਕਾਂ ਦੇ ਖਿਲਾਫ ਬੋਲਦੀ ਆ, ਤੂੰ ਸਾਡੇ ਵਰਗੇ ਲੋਕਾਂ ਕਰਕੇ ਸੇਫ ਆ। ਤਾਂ ਨਹੀਂ ਵੀਰੇ, ਤੂੰ ਤਾਂ ਰੱਬ ਬਣਿਆ ਬੈਠਾ, ਤੁਹਾਡੇ ਵਰਗੇ ਲੋਕਾਂ ਕਰਕੇ ਮੈਂ ਸੇਫ ਨਹੀਂ ਹੈਗੀ ਇੱਥੇ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹ ਫੁਕਰਪੁਣਾ ਝਾੜ ਕੇ, ਇਹ ਐਦਾਂ ਦੀਆਂ ਹਰਕਤਾਂ ਕਰਕੇ ਅਸੀਂ ਸਾਬਿਤ ਕੀ ਕਰਨਾ ਚਾਹੁੰਦੇ ਹਾਂ? ਅਸੀਂ ਆਪਣੀ ਕਮਿਊਨਿਟੀ ਨੂੰ ਡੀਗ੍ਰੇਡ ਕਰਦੇ ਪਏ ਹਾਂ। ਕਿਉਂ? ਕੁਛ ਹਾਸਿਲ ਹੋਣਾ ਆ? ਤੁਸੀਂ ਬਗਾਨੇ ਮੁਲਕ 'ਚ ਆ, ਬੰਦਿਆਂ ਵਾਂਗੂ ਰਹੋ। 84 ਲੱਖ ਜੂਨਾਂ ਭੁਗਤ ਕੇ ਅਸੀਂ ਇਨਸਾਨੀ ਬਿਰਤੇ 'ਚ ਆਏ ਆ ਤੇ ਹਰਕਤਾਂ ਫਿਰ ਵੀ ਜਾਨਵਰਾਂ ਵਾਲੀਆਂ ਰੱਖੀਆਂ ਹੋਈਆਂ ਆ, ਫਿਰ ਕੀ ਫਾਇਦਾ? ਉਹ ਰੱਬ ਵੀ ਵਿਚਾਰਾ ਦੇਖ ਕੇ ਪਰੇਸ਼ਾਨ ਹੁੰਦਾ ਹੋਣਾ ਵੀ ਮੈਂ ਇਹ ਕੀ ਸਾਜਿਆ ਆ। ਤੋ ਸੋ ਪਲੀਜ਼ ਇਹ ਜਾਨਵਰਾਂ ਵਾਲੀਆਂ ਹਰਕਤਾਂ ਕਰਨੀਆਂ ਬੰਦ ਕਰੋ ਤਾਂ ਕਿ ਆਉਣ ਵਾਲਾ ਟਾਈਮ ਸਾਡੇ ਇਮੀਗ੍ਰੈਂਟਸ ਦੇ ਲਈ ਵਧੀਆ ਹੋਵੇ। Thank you so much.